ਜਿਹੜੀਆਂ ਕਿ ਰੋਜ਼ ਹਰ ਇੱਕ 10 ਮਿੰਟ ਬਾਅਦ ਇੱਕ ਕਤਲ ਕੀਤਾ ਜਾ ਰਿਹਾ ਹੈ। ਇੱਕ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਵਰਗਾ ਬੰਦਾ ਲੈ ਰਿਹਾ ਹੈ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ 'ਚ ਹੈ। ਅਨੇਕਾਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਲਾਰੈਂਸ ਬਿਸ਼ਨੋਈ ਦੀ ਜ਼ਿੰਮੇਵਾਰੀ ਦਵਾਤੀ ਜਾਂਦੀ ਹੈ। ਜੇ ਕੋਈ ਇਨਸਾਨ ਜੇਲ੍ਹ 'ਚ ਹੈ ਔਰ ਭਾਰਤ ਦਾ ਅੱਤਵਾਦੀ ਘੋਸ਼ਿਤ ਕੀਤਾ ਹੋਵੇ, ਉਹ ਜੇਲ੍ਹ ਦੇ ਵਿੱਚੋਂ ਟੈਲੀਫੋਨ ਕਿੱਥੇ ਕਰ ਸਕਦਾ? ਔਰ ਟੈਲੀਫੋਨ ਨਹੀਂ ਕਰਦਾ, ਉਹ ਤੋਂ ਬਾਅਦ ਉਹ ਜ਼ਿੰਮੇਵਾਰੀ ਕਿਵੇਂ ਲੈਂਦਾ? ਪਤਾ ਚੱਲਦਾ ਹੈ ਕਿ ਸਾਡੀ ਪੰਜਾਬ ਸਰਕਾਰ ਬਿਲਕੁਲ ਫੇਲ ਹੈ। 3.5 ਸਾਲ ਹੋ ਚੁੱਕੇ ਕਰੀਬ ਆਮ ਆਦਮੀ ਦੀ ਜੋ ਸਰਕਾਰ ਬਣੀ ਨੂੰ, ਅਨੇਕਾਂ ਕਤਲ ਹੋ ਚੁੱਕੇ।
ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ, ਜਿਹੜੇ ਗੈਂਗਸਟਰ ਪਾਲੇ ਹੋਏ ਨੇ, ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਤੁਹਾਡੀ ਸਰਕਾਰ ਦੇ ਉੱਤੇ ਵੀ ਤੰਜ ਕੱਸਦੇ ਨੇ, ਅਕਾਲੀ ਦੇ ਉੱਤੇ ਵੀ ਕੱਸਦੇ ਨੇ। ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਇਸੇ ਨੂੰ ਲੈ ਕੇ ਲੋਕ ਤਰਾਹ ਤਰਾਹ ਕਰ ਰਹੇ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਰੋਜ਼ਾਨਾ ਗੋਲੀਆਂ ਚੱਲਣ ਦੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਬੀਤੇ ਦਿਨੀ ਤੁਸੀਂ ਦੇਖਿਆ ਹੋਵੇਗਾ, ਜਦੋਂ ਮੋਗੇ ਦੇ ਵਿੱਚ ਅਦਾਕਾਰਾ ਤਾਨੀਆ ਦੇ ਪਿਤਾ ਦੇ ਉੱਤੇ ਗੋਲੀਆਂ ਚੱਲੀਆਂ ਨੇ, ਗੰਭੀਰ ਜ਼ਖਮੀ ਹੈ, ਹਸਪਤਾਲ ਦਾਖਲ ਹੈ। ਦੂਜੇ ਪਾਸੇ ਹੁਣ ਅਬੋਹਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਵਪਾਰੀ ਦਾ ਕਤਲ ਕਰ ਦਿੱਤਾ ਹੈ ਤੇ ਮੋਹਾਲੀ ਦੇ ਵਿੱਚ ਇੱਕ ਵਿਅਕਤੀ ਨੂੰ ਕਿਡਨੈਪ ਕਰਕੇ ਉਸ ਦਾ ਕਤਲ ਕਰ ਦਿੱਤਾ। ਇਸ ਨੂੰ ਲੈ ਕੇ ਲਗਾਤਾਰ ਹਾਲਾਤ ਜੋ ਬਣੇ ਹੋਏ ਨੇ, ਵਿਰੋਧੀ ਧਿਰਾਂ ਲਗਾਤਾਰ ਪੰਜਾਬ ਸਰਕਾਰ ਨੂੰ ਘੇਰ ਰਹੀਆਂ ਨੇ। ਇਸ ਨੂੰ ਲੈ ਕੇ ਕਾਂਗਰਸ ਦੇ ਸੀਨੀਅਰ ਲੀਡਰ ਸਾਡੇ ਨਾਲ, ਕਮਲਜੀਤ ਚਾਵਲਾ ਸਾਡੇ ਨਾਲ ਨੇ। ਚਾਵਲਾ ਸਾਹਿਬ, ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਭਾਵੇਂ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਹਾਲਾਤ ਬਹੁਤ ਠੀਕ ਨੇ, ਕਿ ਇਹ ਜਾਣਬੁੱਝ ਕੇ ਗੁੰਮਰਾਹ ਕਰ ਰਹੀਆਂ ਨੇ ਵਿਰੋਧੀ ਧਿਰ ਦੇ ਲੀਡਰ, ਪਰ ਉਹ ਕਹਿ ਰਹੇ ਨੇ ਕਿ ਬਾਹਰੋਂ ਬੈਠ ਕੇ ਗੈਂਗਸਟਰ ਪੰਜਾਬ ਦੀ ਘਟਨਾਵਾਂ ਕਰ ਰਹੇ ਨੇ, ਜਦ ਕਿ ਪੰਜਾਬ ਦੇ ਲੋਕ ਸੇਫ ਨੇ।
ਦੇਖੋ, ਬਹੁਤ ਮੰਦਭਾਗੀ ਗੱਲ ਹੈ ਕਿ ਪਿਛਲੇ 2-3 ਦਿਨਾਂ ਦੇ ਵਿੱਚ ਜੋ ਬਹੁਤ ਭਿਆਨਕ ਜਿਹੜੇ ਮਰਡਰ ਹੋਏ ਹੈ, ਇੱਕ ਤਾਂ ਸਾਡੀ ਅਦਾਕਾਰ ਤਾਨੀਆ ਜੀ ਦਾ ਜੋ ਫਾਦਰ, ਜੋ ਇੱਕ ਸਿੰਪਲ ਕਲੀਨਿਕ ਕਰਨ ਵਾਲੇ ਇਨਸਾਨ ਨੂੰ ਗੈਂਗਸਟਰ ਗੋਲੀਆਂ ਮਾਰ ਜਾਣ, ਉਹ ਜ਼ੇਰੇ ਇਲਾਜ ਹਸਪੀਟਲ, ਇੱਕ ਕੱਪੜੇ ਦਾ ਵਪਾਰੀ ਜਿਹਨੂੰ ਪਤਾ ਨਹੀਂ ਕਿ ਮੇਰੀ ਦੁਸ਼ਮਣੀ ਕਿਹਦੇ ਨਾਲ ਹੈ ਔਰ ਅੱਜ ਤੱਕ ਉਹਨੂੰ ਕੋਈ ਫੋਨ ਕਾਲ ਨਹੀਂ ਮੇਰੇ ਖਿਆਲ ਕੋਈ ਆਈ, ਬੜੇ ਆਰਾਮ ਨਾਲ ਆਪਣੀ ਕਾਰ ਦੇ ਵਿੱਚ ਜਾਣ ਲੱਗਿਆ, ਉਹਨੂੰ ਗੋਲੀਆਂ ਨਾਲ ਭੁੰਨ ਕੇ ਉਹਦਾ ਕਤਲ ਕਰ ਦਿੱਤਾ ਗਿਆ। ਅੱਜ ਮੋਹਾਲੀ ਦੇ ਵਿੱਚ ਕਿਡਨੈਪ ਕਰਕੇ ਬੰਦੇ ਦਾ ਕਤਲ ਕੀਤਾ ਗਿਆ। ਅਨੇਕਾਂ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਹਜੇ ਵੀ ਸਾਡੇ ਸੰਗਿਆਨ 'ਚ ਨਹੀਂ, ਜਿਹੜੀਆਂ ਕਿ ਰੋਜ਼ ਹਰ ਇੱਕ 10 ਮਿੰਟ ਬਾਅਦ ਇੱਕ ਕਤਲ ਕੀਤਾ ਜਾ ਰਿਹਾ ਹੈ, ਜਿਹਦੀ ਕਿ ਮੈਨੂੰ ਇਹ ਨਹੀਂ ਸਮਝ ਲੱਗਦੀ। ਮੈਂ ਤੁਹਾਡੇ ਰਾਹੀਂ ਅੱਜ ਸਰਕਾਰ ਨੂੰ ਪੁੱਛਣਾ ਚਾਹੁੰਦਾ, ਸੈਂਟਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ, ਕਿ ਜਿਹਦੀ ਕਿ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਵਰਗਾ ਬੰਦਾ ਲੈ ਰਿਹਾ ਹੈ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ 'ਚ ਹੈ।
ਅਨੇਕਾਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਲਾਰੈਂਸ ਬਿਸ਼ਨੋਈ ਦੀ ਜ਼ਿੰਮੇਵਾਰੀ ਦਵਾਤੀ ਜਾਂਦੀ ਹੈ। ਜੇ ਕੋਈ ਇਨਸਾਨ ਜੇਲ੍ਹ 'ਚ ਹੈ ਔਰ ਭਾਰਤ ਦਾ ਅੱਤਵਾਦੀ ਘੋਸ਼ਿਤ ਕੀਤਾ ਹੋਵੇ, ਉਹ ਜੇਲ੍ਹ ਦੇ ਵਿੱਚੋਂ ਟੈਲੀਫੋਨ ਕਿੱਥੇ ਕਰ ਸਕਦਾ ਹੈ? ਔਰ ਟੈਲੀਫੋਨ ਨਹੀਂ ਕਰਦਾ, ਉਹ ਤੋਂ ਬਾਅਦ ਉਹ ਜ਼ਿੰਮੇਵਾਰੀ ਕਿਵੇਂ ਲੈਂਦਾ? ਇਹਦੇ ਵਿੱਚ ਸਾਫ਼ ਤੌਰ ਤੇ ਪਤਾ ਚੱਲਦਾ ਹੈ ਕਿ ਸਾਡੀ ਪੰਜਾਬ ਸਰਕਾਰ ਬਿਲਕੁਲ ਫੇਲ ਹੈ, ਕਿਉਂਕਿ ਭਾਰਤ ਦੀ ਸਰਕਾਰ ਤਾਂ ਫੇਲੀਅਰ ਹੈਗੀ ਹੈ। ਪੰਜਾਬ ਸਰਕਾਰ ਇਸ ਤਰੀਕੇ ਨਾਲ ਫੇਲ ਹੈ ਕਿ ਸਾਡੇ ਕੋਲ ਅਨੇਕਾਂ ਤਰ੍ਹਾਂ ਦੀ ਇੰਟੈਲੀਜੈਂਸ ਜਿਹੜੀ ਹੈਗੀ ਹੈ, ਅਨੇਕਾਂ ਤਰ੍ਹਾਂ ਦੀ ਸਾਡੇ ਕੋਲ ਵਿੰਗ ਬਣੇ ਹੋਏ ਆ ਪੰਜਾਬ ਪੁਲਿਸ ਦੇ। ਜੇ ਪੰਜਾਬ ਪੁਲਿਸ ਐਨਕਾਊਂਟਰ ਹੋਣ ਤੇ ਬਾਅਦ, ਬੰਦੇ ਦਾ ਕਤਲ ਹੋਣ ਤੇ ਬਾਅਦ 48 ਘੰਟੇ, 24 ਘੰਟਿਆਂ ਦੇ ਵਿੱਚ ਕਿਸੇ ਬੰਦੇ ਦਾ ਐਨਕਾਊਂਟਰ ਕਰ ਸਕਦੀ ਹੈ, ਤਾਂ ਉਹ ਤੇ ਪਹਿਲਾਂ ਵੀ ਉਹਨੂੰ ਲੱਭਣ ਲਈ ਮੇਰਾ ਖਿਆਲ ਹੈ 24 ਘੰਟੇ ਜਾਂ 48 ਘੰਟੇ ਕੋਈ ਦੂਰ ਨਹੀਂ, ਜਿਹੜਾ ਕਿ ਕਿਸੇ ਦਾ ਬਾਪ, ਕਿਸੇ ਦਾ ਭਾਈ, ਕਿਸੇ ਦਾ ਪਿਓ ਇਸ ਦੁਨੀਆ 'ਚੋਂ ਨਹੀਂ ਰਹਿੰਦਾ, ਉਸ ਤੋਂ ਬਾਅਦ ਪੁਲਿਸ ਹਰਕਤ 'ਚ ਆਉਂਦੀ ਹੈ। ਸੋ ਅੱਜ ਮਸਲਾ ਇੱਥੇ ਨਹੀਂ ਖਤਮ ਹੁੰਦਾ ਕਿ ਕਿਸੇ ਨੂੰ ਥ੍ਰੈਟ ਆਈ, ਆਪਾਂ ਉਹਦੀ DDR ਪਾਈ, ਰਪਟ ਬਣਾਈ, ਤੁਹਾਡਾ ਨੰਬਰ ਚੈੱਕ ਕਰ ਲਿਆ ਜੀ, ਬਾਹਰਲੇ ਦੇਸ਼ ਤੋਂ ਆਇਆ। ਉਹਦਾ ਪੂਰਾ ਇਹਨਾਂ ਨੂੰ ਦੇਖਭਾਲ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦੇ ਦਾ ਮਰਡਰ ਨਾ ਹੋ ਜਾਵੇ।
ਪਰ ਦੂਜੇ ਪਾਸੇ ਪੰਜਾਬ ਪ੍ਰਧਾਨ ਜੋ ਅਮਨ ਅਰੋੜਾ ਨੇ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੁਜਰਾਤ ਦੇ ਵਿੱਚ ਬੈਠ ਕੇ ਲਾਰੈਂਸ ਬਿਸ਼ਨੋਈ ਕਿਵੇਂ ਕਤਲ ਕਰਾ ਰਿਹਾ ਹੈ, ਕਿਵੇਂ ਜ਼ਿੰਮੇਵਾਰੀਆਂ ਲੈ ਰਿਹਾ ਹੈ, ਕਿ ਬਹੁਤ ਵੱਡੇ ਸਵਾਲ ਤਾਂ ਕੇਂਦਰ ਤੇ ਖੜੇ ਹੁੰਦੇ ਨੇ ਕਿ
ਦੇਖੋ, ਅਮਨ ਅਰੋੜਾ ਸਾਡੇ ਵੱਡੇ ਭਰਾ, ਕੈਬਨਿਟ ਮੰਤਰੀ, ਪੰਜਾਬ ਦੇ ਆਮ ਆਦਮੀ ਦੇ ਪ੍ਰਧਾਨ, ਅੱਜ ਪੰਜਾਬ ਪੁਲਿਸ ਇਹਨਾਂ ਦੇ ਨਾਲ ਬਿਲਕੁਲ ਇਨ ਬਿਨ ਚੱਲੀ ਹੋਈ ਆ। ਉਹਦੇ ਨਾਲ ਨਾਲ 3.5 ਸਾਲ ਹੋ ਚੁੱਕੇ ਕਰੀਬ ਆਮ ਆਦਮੀ ਦੀ ਜੋ ਸਰਕਾਰ ਬਣੀ ਨੂੰ, ਅਨੇਕਾਂ ਕਤਲ ਹੋ ਚੁੱਕੇ। ਤੁਸੀਂ ਪਿਛਲੀਆਂ ਸਰਕਾਰਾਂ 'ਚ ਦੇਖੋ, ਕਿਤੇ ਕੋਈ ਕਤਲ ਹੋਇਆ ਹੋਵੇ ਇਸ ਤਰ੍ਹਾਂ ਦਾ, ਕਿਤੇ ਗੈਂਗਵਾਰ ਵਧਿਆ ਹੋਵੇ? ਛੋਟੀ ਮੋਟੀ ਲੜਾਈਆਂ ਹੁੰਦੀਆਂ ਸੀਗੀਆਂ, ਕਿਤੇ ਜ਼ਮੀਨਾਂ ਨੂੰ ਲੈ ਕੇ ਲੜਾਈ ਹੋਈ, ਕਤਲ ਹੋ ਗਿਆ, ਬਹੁਤ ਅਨੋਖੀ ਗੱਲਾਂ ਅਲੱਗ-ਅਲੱਗ ਸੁਣਨ ਨੂੰ ਮਿਲਦੀਆਂ ਸੀਗੀਆਂ। ਲੇਕਿਨ ਹੁਣ ਤਾਂ ਆਏ ਦਿਨ ਆਏ ਰੋਜ਼, ਜੇ ਤੁਸੀਂ ਆਪਦੀ ਫੇਸਬੁੱਕ ਨੂੰ ਖੋਲ੍ਹ ਕੇ ਦੇਖੋ ਤਾਂ ਪਹਿਲੇ ਹੀ ਹਲੇ ਤੁਹਾਨੂੰ ਪਤਾ ਲੱਗੂਗਾ ਕਿ ਫਲਾਣੀ ਜਗ੍ਹਾ ਇੱਕ ਮਰਡਰ ਹੋਰ ਹੋ ਗਿਆ। ਸੋ ਇਹਦੇ ਨਾਲ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਅੱਜ ਸਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਪ੍ਰਤਾਪ ਸਿੰਘ ਬਾਜਵਾ LOP Punjab ਨੇ ਵੀ ਆਪਣੀ ਸਟੇਟਮੈਂਟ ਦਿੱਤੀ ਕਿ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਤੁਸੀਂ ਬੰਦ ਕਰਕੇ ਰੱਖੇ ਹੋਏ ਹੈ ਔਰ ਉਹ ਜ਼ਿੰਮੇਵਾਰੀਆਂ ਲੈਂਦੇ ਹੈ, ਤੇ ਇਹਦਾ ਕੋਈ ਸਿੱਟਾ ਨਹੀਂ ਨਿਕਲਦਾ। ਇਸ ਲਈ ਉਹਨਾਂ ਨੂੰ ਹੋਰ ਕੜੀ ਸਜ਼ਾਵਾਂ ਦਿੱਤੀਆਂ ਜਾਣ। ਕਿਸ ਤਰੀਕੇ ਨਾਲ ਉਹ ਜ਼ਿੰਮੇਵਾਰੀ ਲੈਣਗੇ, ਮੈਨੂੰ ਦੱਸੋ। ਮੇਰੇ ਤੇ ਤੁਸੀਂ ਇੱਕ ਬੰਦ ਕਮਰੇ ਦੇ ਵਿੱਚ ਦੋ ਬੰਦਿਆਂ ਨੂੰ ਛੱਡੋ, ਮੇਰੀ ਜੁਰਤ ਨਹੀਂ ਵੀ ਮੈਂ ਕਿਸੇ ਨੂੰ ਫੋਨ ਕਰਾਂ ਜਾਂ ਮੈਂ ਕਿਸੇ ਨਾਲ ਗੱਲ ਕਰਾਂ ਜਾਂ ਮੈਂ ਬਾਹਰਲੇ ਸੂਰਜ ਦੇਖ ਸਕਾਂ। ਸੋ ਇੱਥੇ ਤੇ ਸਾਫ਼ ਜ਼ਾਹਰ ਹੁੰਦਾ ਕਿ ਭਾਰਤ ਦੀ ਸਰਕਾਰ ਔਰ ਖਾਸ ਤੌਰ ਤੇ ਪੰਜਾਬ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ, ਕਿਉਂਕਿ ਬਾਹਰਲੇ ਦੇਸ਼ਾਂ 'ਚੋਂ ਕਤਲ ਹੁੰਦੇ ਆ।
ਪਰ ਦੂਜੇ ਪਾਸੇ ਪੰਜਾਬ ਆਮ ਆਦਮੀ ਪਾਰਟੀ ਦੇ ਲੀਡਰ ਲਗਾਤਾਰ ਇਹ ਤੰਜ ਕੱਸਦੇ ਨੇ ਕਿ ਪਿਛਲੀਆਂ ਸਰਕਾਰਾਂ ਦੀ ਦੇਣ ਹੈ ਜਿਹੜੇ ਗੈਂਗਸਟਰ ਪਾਲੇ ਹੋਏ ਨੇ। ਤੁਹਾਡੀ ਸਰਕਾਰ ਦੇ ਉੱਤੇ ਵੀ ਤੰਜ ਕੱਸਦੇ ਨੇ, ਅਕਾਲੀਆਂ ਦੇ ਉੱਤੇ ਵੀ ਕੱਸਦੇ ਨੇ ਕਿ ਇਹਨਾਂ ਦੇ ਕਰਕੇ ਜਿਹੜੇ ਪੰਜਾਬ ਬਰਬਾਦ ਹੋਇਆ, ਨੌਜਵਾਨ ਗਲਤ ਰਸਤੇ ਪੜੇ ਪਏ ਨੇ।
ਅੱਛਾ, ਇਸ ਤਰ੍ਹਾਂ ਗੱਲ ਹੈ ਕਿ ਠੀਕ ਹੈ, ਪੰਜਾਬ ਦੀ ਜੋ ਅੱਜ ਸੱਤਾਧਾਰੀ ਸਰਕਾਰ ਹੈ, ਉਹ ਕਹਿੰਦੇ ਨੇ ਕਿ ਇਹਨਾਂ ਦੀ ਦੇਣ ਹੈ। ਠੀਕ ਹੈ, ਜੇ ਇਹ ਕਹਿੰਦੇ ਆ ਸਾਡੀ ਪਾਰਟੀਆਂ ਦੀ ਦੇਣ ਹੈ, ਤੁਹਾਨੂੰ 3.5 ਸਾਲ ਹੋ ਗਏ ਆਇਆਂ ਨੂੰ, ਤੁਸੀਂ ਕਿਉਂ ਨਹੀਂ ਉਹਨਾਂ ਨੂੰ ਮੋੜਿਆ? ਤੁਸੀਂ ਕਿਉਂ ਨਹੀਂ ਉਹਨਾਂ ਨੂੰ ਖਤਮ ਕੀਤਾ ਹੁਣ ਤੱਕ? ਤੁਹਾਡੇ ਕੋਲ 3.5 ਸਾਲ ਹੋ ਗਏ ਰਾਜ ਭਾਗ ਚੱਲ ਰਿਹਾ, ਤੁਹਾਡੇ ਕੋਲ ਪੁਲਿਸ ਹੈ, ਤੁਹਾਡੇ ਕੋਲ ਹੋਮ ਮਿਨਿਸਟਰੀ ਹੈ, ਤੁਹਾਡੇ ਕੋਲ ਸਾਰੇ ਮਹਿਕਮੇ ਅਦਾਰੇ ਤੁਹਾਡੇ ਕੋਲ ਹੈ। ਜੇ ਪਿਛਲੀ ਸਰਕਾਰਾਂ ਦੀਆਂ ਕੁਝ ਕਮੀਆਂ ਰਹੀਆਂ ਤਾਂ ਤੁਹਾਨੂੰ 92 ਸੀਟਾਂ ਨਾਲ ਲੋਕਾਂ ਨੇ ਜਿਤਾਇਆ, ਤੁਹਾਡੇ ਪਰ ਲੋਕਾਂ ਨੇ ਭਰੋਸਾ ਜਤਾਇਆ, ਲੇਕਿਨ ਉਹਨਾਂ ਦਾ ਭਰੋਸਾ ਬਿਲਕੁਲ ਟੁੱਟ ਚੁੱਕਿਆ। ਅੱਜ ਹੱਥ ਜੋੜ ਜੋੜ ਕੇ, ਦੇਖਿਆ ਨਹੀਂ ਹੋਣਾ ਤੁਸੀਂ ਮੇਰੇ ਖਿਆਲ ਪ੍ਰਿੰਟ ਮੀਡੀਆ ਦੇ ਵਿੱਚ, ਕਿ ਹੱਥ ਜੋੜ ਜੋੜ ਕੇ ਕਿਵੇਂ ਰੋ ਕੇ ਇੱਕ ਭਰਾ ਆਪਣੇ ਭਰਾ ਨੂੰ ਤਲਾਸ਼ ਕਰ ਰਿਹਾ ਸੀਗਾ ਕਿ ਮੇਰਾ ਭਰਾ ਵਾਪਸ ਦੇ ਦਿਓ, ਮੇਰੀ ਸਾਰੀ ਜ਼ਮੀਨ ਜਾਇਦਾਦ, ਸਾਰੀ ਪੂੰਜੀ ਲੈ ਲਓ। ਸੋ 3.5 ਸਾਲ ਦੇ ਵਿੱਚ ਇਹਨਾਂ ਤੇ ਹੁਣ ਤੱਕ ਇਸ ਤਰ੍ਹਾਂ ਦੇ ਗੈਂਗਸਟਰਾਂ ਨੂੰ ਨੱਥ ਨਹੀਂ ਪਈ।
ਉਹ ਕਹਿ ਰਹੇ ਕਿ ਇਹ ਕੈਂਸਰ ਬਣ ਚੁੱਕਾ ਹੈ, ਕੈਂਸਰ ਦਾ ਇਲਾਜ ਹੌਲੀ ਹੌਲੀ ਹੁੰਦਾ, ਨਾ ਕਿ ਇੱਕਦਮ ਹੀ ਅਸੀਂ ਸ਼ਾਟ ਦੇ ਦਈਏ, ਕਿ ਜਿਹੜਾ ਨੌਜਵਾਨ ਨੂੰ ਮੋੜਨਾ ਬੜਾ ਔਖਾ ਹੈ, ਬੜੀ ਮੁਸ਼ਕਲ ਦੇ ਨੌਕਰੀਆਂ ਦੇ ਕੇ ਅਸੀਂ ਹੋਰ ਖੇਡਾਂ ਨਾਲ ਜੋੜ ਕੇ ਮੋੜ ਰਹੇ ਹਾਂ ਨੌਜਵਾਨ ਨੂੰ ਜਿਹੜੇ ਗੈਂਗਸਟਰ ਵਾਲੇ ਰਾਹ 'ਚ ਪਏ ਹੋਏ ਨੇ।
ਕੋਈ ਨੌਕਰੀ ਨਹੀਂ ਦਿੱਤੀ, ਕੋਈ ਖੇਡਾਂ ਨਾਲ ਨਹੀਂ ਜੋੜ ਰਹੇ, ਕੋਈ ਕੈਂਸਰ ਨਹੀਂ ਇਸ ਤਰ੍ਹਾਂ ਦਾ ਬਣਿਆ। ਕਿਸੇ ਬੰਦੇ ਨੂੰ ਤੁਸੀਂ ਬੁਲਾਓ ਔਰ ਕਿਸੇ ਬੰਦੇ ਨੂੰ ਸਮਝਾਉਣਾ ਚਾਹੋ, ਸਰਕਾਰ ਚਾਹੇ ਤਾਂ 10 ਦਿਨਾਂ 'ਚ ਸੁਧਰ ਜਾਂਦੇ ਆ। ਸਰਕਾਰ ਨੇ ਹੁਣ ਤੱਕ ਇਹਨਾਂ ਚੀਜ਼ਾਂ 'ਚ ਚਾਹਿਆ ਨਹੀਂ। ਸਰਕਾਰ ਨੇ ਅੱਜ ਤੱਕ ਆਪਣੀ ਦੁਸ਼ਮਣੀ ਕੱਢਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕੀਤਾ। ਸਰਕਾਰ ਨੇ ਹੋਰ ਬੰਦਿਆਂ ਦੇ, ਆਪੋਜੀਸ਼ਨ ਪਾਰਟੀਆਂ ਦੇ ਉੱਪਰ ਪਰਚਾ ਦੇਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਸਰਕਾਰ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ। ਸਰਕਾਰ ਆਉਣ ਤੇ ਕੋਈ ਰੁਜ਼ਗਾਰ ਨਹੀਂ ਮਿਲਿਆ। ਸਰਕਾਰ ਆਉਣ ਤੇ ਕੋਈ ਮਹਿਲਾਵਾਂ ਨੂੰ 1000 ਰੁਪਇਆ ਭੱਤਾ ਨਹੀਂ ਮਿਲਿਆ। ਸਰਕਾਰ ਆਉਣ ਤੇ ਮੈਡੀਕਲੀ ਸੁਵਿਧਾ ਨਹੀਂ ਮਿਲੀ। ਸਰਕਾਰ ਆਉਣ ਪਰ ਕੋਈ ਐਜੂਕੇਸ਼ਨ ਦੀ ਸਹੂਲਤ ਨਹੀਂ ਮਿਲੀ। ਮੈਨੂੰ ਦੱਸੋ, ਜਿੰਨੀਆਂ ਇਹ ਕੰਡੀਸ਼ਨਾਂ ਕਹਿ ਕੇ ਆਏ ਸੀਗੇ ਪੰਜਾਬ ਦੇ ਵਿੱਚ, ਹੁਣ ਤੱਕ ਇਹਨਾਂ ਨੇ ਇੱਕ ਵੀ ਵਾਅਦਾ ਜਿਹੜਾ ਪੂਰਾ ਕੀਤਾ ਹੋਵੇ, ਉਹ ਦੱਸਿਆ ਜਾਵੇ ਸਾਨੂੰ। ਹਜ਼ਾਰਾਂ ਕਰੋੜ ਰੁਪਇਆ ਜਿਹੜਾ ਹੈਗਾ ਇਹਨਾਂ ਨੇ ਲੋਨ ਚੱਕ ਲਿਆ, ਜੋ ਕਿ 2045 ਤੱਕ ਸਾਡਾ ਜਿਹੜਾ ਨਵਜੰਮਾ ਬੱਚਾ, ਉਹਦੇ ਪਰ ਵੀ ਲੱਖਾਂ ਰੁਪਇਆ ਕਰਜ਼ਾ ਲੈ ਕੇ ਉਹ ਜੰਮਿਆ। ਸੋ ਸਰਕਾਰਾਂ ਨੂੰ ਇਹ ਕਰਜ਼ੇ ਉਤਾਰਨੇ ਚਾਹੀਦੇ ਆ, ਸਰਕਾਰਾਂ ਨੂੰ ਗੈਂਗਵਾਰ ਖਤਮ ਕਰਨਾ ਚਾਹੀਦਾ, ਸਰਕਾਰਾਂ ਨੂੰ ਲੋਕਾਂ ਨਾਲ ਮਿਲ ਮਿਲਾਪ ਕਰਨਾ ਚਾਹੀਦਾ, ਸਰਕਾਰਾਂ ਨੂੰ ਜ਼ੀਰੋ ਗਰਾਊਂਡ ਦੀ ਰਿਪੋਰਟ ਲੈਣੀ ਚਾਹੀਦੀ ਹੈ। ਸੋ ਸਰਕਾਰਾਂ ਦਾ ਇਹ ਕੰਮ ਹੁੰਦਾ, ਸਰਕਾਰਾਂ ਦਾ ਇਹ ਕੰਮ ਨਹੀਂ ਹੁੰਦਾ ਕਿ ਤੁਸੀਂ ਸੱਤਾ ਦੇ ਵਿੱਚੋਂ ਤੁਸੀਂ ਆਪੋਜੀਸ਼ਨ ਪਾਰਟੀਆਂ ਤੇ ਤੰਜ ਕਸੋ। ਆਪੋਜੀਸ਼ਨ ਪਾਰਟੀ ਦਾ ਮਤਲਬ ਹੁੰਦਾ, ਆਪੋਜੀਸ਼ਨ ਪਾਰਟੀ ਦਾ ਫਰਜ਼ ਹੁੰਦਾ ਕਿ ਸੁੱਤੀ ਹੋਈ ਸਰਕਾਰ ਨੂੰ ਜਗਾਉਣਾ। ਅਸੀਂ ਸਮੇਂ-ਸਮੇਂ ਸਿਰ ਹਰੇਕ ਪਾਰਟੀ ਦਾ ਨੁਮਾਇੰਦਾ ਤੇ ਵਰਕਰ ਮੇਰੇ ਵਰਗਾ ਛੋਟਾ ਜਿਹਾ, ਅਸੀਂ ਸੱਤਾਧਾਰੀ ਪਾਰਟੀ ਨੂੰ ਜਗਾਉਣ ਦਾ ਜੋ ਕੰਮ ਕਰਦੇ ਹਾਂ। ਸੋ ਅਸੀਂ ਸਰਕਾਰ ਨੂੰ ਹਰ ਵਕਤ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਚਲੋ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹੈ। ਜਿੱਥੇ ਤੁਹਾਡਾ ਸਹੀ ਕੰਮ ਹੋਊਗਾ, ਅਸੀਂ ਬਿਲਕੁਲ ਤੁਹਾਡੇ ਨਾਲ ਹੈ। ਚਾਹੇ ਉਹ SYL ਦਾ ਮੁੱਦਾ ਹੋਵੇ, ਉੱਥੇ ਵੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨਾਲ ਹੈ। ਇਸ ਤਰ੍ਹਾਂ ਦੇ ਮੁੱਦੇ ਨੂੰ ਲੈ ਕੇ ਤੁਸੀਂ ਚੱਲੋ, ਗੈਂਗਵਾਰ ਖਤਮ ਕਰਨ ਦੀ ਗੱਲ ਕਰੋ, ਆਲ ਪਾਰਟੀ ਮੀਟਿੰਗ ਬੁਲਾਓ, ਇਹਦਾ ਸੋਲਿਊਸ਼ਨ ਪੁੱਛੋ। ਤੁਸੀਂ ਨਵੇਂ ਆ, ਤੁਸੀਂ ਪੰਜਾਬ ਪੁਰਾਣਿਆਂ ਦੇ ਵਿੱਚ ਜਿਹੜੇ ਸਾਰੀ ਪਾਰਟੀਆਂ ਨੂੰ ਬੁਲਾ ਕੇ ਇਹਦਾ ਹੱਲ ਪੁੱਛੋ, ਉਸ ਤਰੀਕੇ ਨਾਲ ਕੰਮ ਕਰੋ ਤਾਂ ਕਿ ਪੰਜਾਬ ਦੇ ਵਿੱਚ ਲੋਕ ਸੁਰੱਖਿਅਤ ਰਹਿ ਸਕਣ, ਗੈਂਗਵਾਰ ਖਤਮ ਹੋ ਸਕੇ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਕਮਲਜੀਤ ਚਾਵਲਾ, ਜਿਨ੍ਹਾਂ ਵੱਲੋਂ ਅੱਜ ਕੱਲ੍ਹ ਦੇ ਹਾਲਾਤਾਂ ਬਾਰੇ ਗੱਲਬਾਤ ਕੀਤੀ। ਇਹਨਾਂ ਨੂੰ ਦੱਸਿਆ ਗਿਆ ਕਿ ਪੰਜਾਬ ਜਿਹੜੀ ਘੜੀ 'ਚ ਨਿਕਲ ਰਿਹਾ ਹੈ, ਉੱਥੇ ਬੜੇ ਮੁਸ਼ਕਲ ਦੇ ਨਾਲ ਲੋਕ ਰਹਿ ਰਹੇ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਰੋਜ਼ਾਨਾ ਕੋਈ ਨਾ ਕੋਈ ਕਤਲ ਹੋ ਰਿਹਾ, ਜਿਸ ਕਾਰਨ ਸਾਨੂੰ ਡਰ ਮਹਿਸੂਸ ਹੋ ਰਿਹਾ ਕਿ ਪਤਾ ਨਹੀਂ ਕਦੋਂ ਕਿਸ ਦੇ ਉੱਤੇ ਕਿਸ ਨੇ ਹਮਲਾ ਕਰ ਦੇਣਾ। ਇਹ ਗੈਂਗਵਾਰ ਜੋ ਚੱਲ ਰਹੀ ਹੈ, ਗੈਂਗਸਟਰਾਂ ਵੱਲੋਂ ਸ਼ਰੇਆਮ ਧਮਕੀਆਂ ਦੇ ਕੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਨੇ। ਬੜੇ ਹਾਲਾਤ ਮਾੜੇ ਨੇ ਪੰਜਾਬ ਦੇ। ਇਸ ਨੂੰ ਲੈ ਕੇ ਇਹਨਾਂ ਨੂੰ ਦੱਸਿਆ ਗਿਆ ਕਿ ਆਲ ਪਾਰਟੀ ਮੀਟਿੰਗ ਬੁਲਾ ਕੇ ਉਸ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਸੁਝਾਅ ਲੈਣੇ ਚਾਹੀਦੇ ਨੇ। ਦੂਜੇ ਪਾਸੇ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ, ਇਸ ਤਰੀਕੇ ਦੀ ਰਣਨੀਤੀ ਅਗਲੀ ਬਣਾਉਣੀ ਚਾਹੀਦੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।